ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੀਆਂ ਮਾਤਾਵਾਂ, ਬੱਚੇ, ਛੋਟੇ ਵੀਰ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਅੱਜ ਆਪਾਂ ਗੱਲ ਕਰਾਂਗੇ RSS ਬਾਰੇ। ਕਹਿੰਦੇ ਨਹੀਂ ਹੁੰਦੇ, ਇਹਨਾਂ ਨੇ ਕਿੰਨਾ 100 ਸਾਲ ਔਰ ਗੌਰਵਮਈ, ਮੋਦੀ ਨੇ ਕਿਹਾ ਸੀ ਗੌਰਵਮਈ RSS ਕੇ 100 ਸਾਲ। 1920-25 ਦੇ ਵਿੱਚ ਦੋ ਸੰਸਥਾਵਾਂ ਬਣੀਆਂ, ਇੱਕ SGPC, ਇੱਕ RSS। ਇਹ ਦੋਨੇ ਹੀ ਇੱਕੋ ਹੀ ਸੀਗੇ ਇਹਨਾਂ ਦੇ ਪਿੱਛੇ। ਤੇ RSS ਦੇ ਵਿੱਚ ਇੱਕ 24 ਸਾਲਾ ਮੁੰਡੇ ਨੇ ਹੁਣ ਉਹ ਕੀਤਾ ਵਾ ਆਪਦਾ, ਆਨੰਦ ਨਾਮ ਆ ਉਹਦਾ ਬੰਦੇ ਦਾ ਨਾਮ, ਮੈਨੂੰ ਪੂਰਾ ਨਾਮ ਨਹੀਂ ਪਤਾ ਕੁਛ, ਸੋਫਟਵੇਅਰ ਇੰਜੀਨੀਅਰ ਸੀ ਉਹ, RSS ਦੇ ਵਿੱਚ ਹੀ ਪੜ੍ਹਿਆ ਸੀ। ਕਹਿੰਦਾ ਮੈਂ ਜਦੋਂ 4 ਸਾਲ ਦਾ ਸੀ ਉਦੋਂ ਤਾਂ ਮੇਰੇ ਨਾਲ ਸ਼ੋਸ਼ਣ ਹੋ ਰਿਹਾ ਵਾ। ਉਹ ਇਕੱਲਾ ਨਹੀਂ ਸੀ, ਨਾਲੇ ਉਹਦੇ ਨਾਲ ਹੋਰ ਵੀ ਬਹੁਤ ਸੀ ਜਾਣੇ, ਜਾਂ ਜਾਣੀ ਉਹਦੇ ਨਾਲ ਦੇ ਬੱਚੇ, ਤੇ ਜਿਹੜੇ ਉਹ ਸ਼ੋਸ਼ਣ ਕਰ ਰਹੇ ਸੀ, ਉਹ ਕਹਿੰਦਾ ਉਹਨਾਂ ਨੂੰ ਤਾਂ ਮੈਂ ਤੱਕ ਜਾਣਦਾ ਤੱਕ ਨਹੀਂ ਕੌਣ ਕੌਣ ਸੀ ਤੇ ਇੱਕ ਦਿਨ ਦੇ ਵਿੱਚ ਕੌਣ ਕਿੰਨੇ ਕੁ ਜਾਣੇ ਹੁੰਦੇ ਸਨ। ਉਹ ਮੁੰਡੇ ਬੰਦੇ ਨੂੰ ਤੁਸੀਂ ਇਹ ਹਿਸਾਬ ਲਾ ਲਓ ਵੀ ਇੰਨਾ ਪਤਾ ਸੀ ਵੀ ਮੈਂ ਜਦੋਂ ਇਹਨਾਂ ਦਾ ਵਿਰੋਧ ਕਰੂੰਗਾ, ਇਹਨਾਂ ਦਾ ਖੁਲਾਸਾ ਕਰੂੰਗਾ, ਤਾਂ ਇਹਨਾਂ ਨੇ ਮੈਨੂੰ ਮਾਰ ਦੇਣਾ। ਉਹ ਵਿਚਾਰਾ ਪਹਿਲਾਂ ਹੀ ਆਤਮ ਹੱਤਿਆ ਕਰ ਗਿਆ। ਖਬਰਾਂ ਕਿੰਨਾ ਦੁਖੀ, ਕਿੰਨਾ ਜਲੀਲ, ਕਿੰਨੀ ਜਲਾਲਤ ਝੱਲੀ ਹੋਣੀ ਹੈ। ਇੱਕ ਚੰਡੀਗੜ੍ਹ ਦਾ IPS ਵਿਚਾਰਾ, ਉਹਨੇ ਤੁਹਾਨੂੰ ਦੱਸਿਆ, ਉਹ ਵੀ ਉਹਨੇ ਵੀ ਉਹਦੀ ਘਰ ਵਾਲੀ ਨੇ ਦੱਸਿਆ ਵੀ ਉਹਨੂੰ ਪੈਰ ਪੈਰ 'ਤੇ ਜਲੀਲ, ਉਹਨੇ ਵੀ ਆਤਮ ਹੱਤਿਆ ਕਰੀ ਆ। ਇਹ ਕੋਈ ਮਜ਼ਾਕ ਨਹੀਂ ਹੈਗਾ, ਇਹ ਸਹੀ ਗੱਲ ਆ। ਇਹ ਇੱਕ ਉਹ ਸੱਚ ਆ ਕੌੜਾ, ਜਿਹਨੂੰ ਕੋਈ ਸੱਚ ਦੱਸਣਾ ਨਹੀਂ ਚਾਹੁੰਦਾ। ਪਤਾ ਸਾਰਿਆਂ ਨੂੰ ਆ ਵੀ ਕੀ ਹੁੰਦਾ ਕੀ ਨਹੀਂ ਹੁੰਦਾ। RSS ਦੇ ਸੰਘੀ ਜਿਹੜੇ ਨੇ, ਉਹਨਾਂ ਦਾ ਆਪਦੇ ਆਪ 'ਚ ਘਮੰਡ ਕਿੰਨਾ, ਉਹਨਾਂ ਨੂੰ ਗਰੂਰ ਕਿੰਨਾ, ਉਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ, ਕੋਈ ਉਹਨਾਂ ਨੂੰ ਅਕਲ ਨਹੀਂ, ਕੋਈ ਦੁੱਕੀ ਦੀ ਅਕਲ ਨਹੀਂ, 2 ਰੁਪਈਏ ਦੇ ਬੰਦੇ ਨੇ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਛਿੱਤਰ ਹੀ ਖਾਧੇ ਨੇ ਪਹਿਲਾਂ ਤੋਂ, 2000 ਸਾਲ ਹੋ ਗਏ ਇਹਨਾਂ ਨੂੰ ਛਿੱਤਰ ਖਾਂਦਿਆਂ ਨੂੰ ਲਗਾਤਾਰ। ਪਹਿਲਾਂ ਪਤਾ ਨਹੀਂ ਕਿੱਥੋਂ ਛਿੱਤਰ ਖਾ ਕੇ ਆਏ ਸੀ ਆਰੀਆ ਲੋਕ। ਇਹ ਉਹ ਆਰੀਆ ਲੋਕ ਨੇ ਜਿਨ੍ਹਾਂ ਨੇ ਆ ਕੇ ਇੱਥੇ ਸੰਘ ਬਣਾਏ, ਫਲਾਨਾ ਸੰਘੀਆਂ ਬਣਾਈਆਂ, RS ਬਣਾਈਆਂ, ਸ਼ਿਵ ਸੈਨਾ ਬਣਾਈ, ਪਤਾ ਨਹੀਂ ਕੌਣ ਕਿਹੜੀ ਕਹਿਣਾ, ਕਰਨੀ ਸੈਨਾ, ਬਜਰੰਗ ਦਲ, ਪਤਾ ਨਹੀਂ ਯਾਰ ਕਿੰਨੇ ਕੁ ਜਾਣੀ, ਮਤਲਬ ਸੰਘ ਸੁੰਘ ਇਹਨਾਂ ਦੇ 1000 ਤੋਂ ਵੱਧ ਕਹਿੰਦੇ ਬਣਾਏ ਹੋਏ ਨੇ ਆਪਣੇ ਸਿਸਟਮ ਜਿਹੇ ਜਿਹੜੇ ਨੇ ਇਹਨਾਂ ਦੇ ਚੱਲਦੇ। ਤੇ RSS ਤਾਂ ਜਦੋਂ ਦੀ ਆ ਮੋਦੀ ਆਇਆ, ਮੋਦੀ ਨੇ ਤਾਂ ਸਿਰੇ ਹੀ ਕਰਿਆ ਫਿਰ। ਮੋਦੀ ਨੇ ਤਾਂ ਹੁਣ ਕਿੰਨਾ ਇਹ ਗੌਰਵਸ਼ਾਲੀ 100 ਸਾਲ ਕੇ ਲਿਏ ਹਮੇਂ ਗੌਰਵ ਹੈ, ਹਮੇਂ ਗਰਵ ਸੇ ਕਹਿਣਾ ਚਾਹੀਏ RSS ਕੇ ਲਿਏ, RSS ਜੈ। ਮਤਲਬ ਕਿ ਤੁਸੀਂ ਇਹ ਦੇਖ ਲਓ ਵੀ ਜਿੱਥੇ ਜਿਹੜੇ ਸੰਸਥਾ ਦੇ ਵਿੱਚ ਬੱਚਿਆਂ ਦਾ ਸ਼ੋਸ਼ਣ ਹੁੰਦਾ ਵੀ ਇਹ ਉਹਨੂੰ ਗੌਰਵਸ਼ਾਲੀ ਕਹਿੰਦੇ ਨੇ, ਉਹਦੇ ਨਾਂ 'ਤੇ ਸਿੱਕੇ ਬਣਦੇ ਨੇ।
ਉਹਦੇ ਨਾਂ 'ਤੇ ਸਿੱਕੇ ਬਣਾਏ ਜਾਂਦੇ ਨੇ, ਉਹਦੇ ਨਾਂ 'ਤੇ ਟਿਕਟਾਂ ਜਾਰੀ ਕਰੀਆਂ ਜਾਂਦੀਆਂ ਨੇ। ਇਹ ਉਹ ਦੇਸ਼ ਆ ਜਿੱਥੇ ਇੱਕ ਬੱਚੀ ਨਾਲ ਵੀ ਮੰਦਰ 'ਚ ਬਹੁਤ ਕੁਛ ਸ਼ੋਸ਼ਣ ਹੋਇਆ ਜੋ 7 ਸਾਲ 7 ਦਿਨ, ਅਤੇ ਉਲਟਾ ਸਰਕਾਰ ਨੇ ਹੀ ਉਹਨਾਂ ਨੂੰ ਬਚਾਇਆ। ਇੱਕ ਪ੍ਰਗਿਆ ਸਾਧਵੀ, ਉਹ ਵੀ ਇਹਨਾਂ ਦੀ ਹੋਈ ਆ। ਉਹ ਦੰਗੇ ਉਹਨਾਂ ਦੇ ਵਿੱਚ ਮੇਨ ਉਹ ਆ ਜਿਹਦੇ ਉਹਦੇ ਖਿਲਾਫ ਪਤਾ ਨਹੀਂ ਕਿੰਨੇ ਜਣਿਆਂ ਨੇ ਗਵਾਹੀ ਦਿੱਤੀ ਹੋਈ ਆ ਠੋਕ ਕੇ, ਪਰ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਈ, ਬਾਹਰ ਕੱਢੀ ਗਈ। ਜਦੋਂ ਮੋਦੀ ਆ ਗਿਆ, ਹਾਂ, ਆਪਣੀ ਰਾਜਨੀਤੀ ਉਹਨੇ ਸੱਤਾ ਹਾਸਲ ਕਰ ਲਈ, ਜਿੱਤ ਗਿਆ, ਉਦੋਂ ਉਹਨੂੰ ਵੀ ਬਾਹਰ ਕੱਢਿਆ ਗਿਆ। ਇਹਨਾਂ ਨੇ ਸਾਰੇ ਬੰਦੇ ਉਹੀ ਨੇ ਜਾਣੀ ਜਾਂ ਡਿਫਾਲਟਰ ਹੀ ਕਹਿ ਲਓ ਇੱਕ ਤਰ੍ਹਾਂ ਦੇ। ਜਿਵੇਂ ਆਪਾਂ ਕਈ ਫਿਲਮਾਂ 'ਚ ਦੇਖਦੇ ਹੁੰਦੇ ਹਾਂ ਪੁਰਾਣੀਆਂ 'ਚ, ਜਿਨ੍ਹਾਂ 'ਚ ਸੱਚ ਦਿਖਾਇਆ ਜਾਂਦਾ, ਕਿਤੇ ਕਿਤੇ ਸੱਚ ਦਿਖਾਇਆ ਜਾਂਦਾ ਮਾੜਾ ਮੋਟਾ ਵੀ ਬਹੁਤ ਹੋਰ ਹਿਸਾਬ ਜਿਹੇ ਨੇ, ਪਰ ਸਮਝਣ ਵਾਲੇ ਸਮਝ ਜਾਂਦੇ ਆ ਵੀ ਕੌਣ ਨੇ ਇਹ ਜਿਹੜੇ ਅੱਤਿਆਚਾਰ ਕਰ ਰਹੇ ਨੇ। ਜਿਵੇਂ ਕਿ ਸੰਜੇ ਦੱਤ ਦੀ ਫਿਲਮ ਆ ਇੱਕ ਪਿਤਾ, ਉਹਦੇ ਵਿੱਚ ਦੇਖਣ ਵਾਲਾ ਉਹਦੀ ਕੁੜੀ ਦੇ ਨਾਲ ਇਹ ਠਾਕੁਰ ਜਿਹੇ ਹੁੰਦੇ ਰੇਪ ਕਰ ਦਿੰਦੇ ਆ ਅਤੇ ਉਹਨੂੰ ਇਨਸਾਫ ਲੈਣਾ ਇੰਨਾ ਔਖਾ ਕਰ ਦਿੰਦੇ ਆ ਨਾ ਇਹ। ਉਹ ਫਿਲਮ 'ਚ ਹਕੀਕਤ ਦਿਖਾਈ ਹੋਈ ਆ। ਜਿਵੇਂ ਇੱਕ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਲੜਕੀ ਦੇ ਨਾਲ ਰੇਪ ਕਰਿਆ ਸੀ ਇਹਨਾਂ ਨੇ, ਰਾਤੋਂ ਰਾਤ ਉਹਦੀ ਬੋਡੀ ਵੀ ਕੁੜੀ ਦੇ ਘਰਦਿਆਂ ਨੂੰ ਦਿੱਤੀ ਨਹੀਂ ਅਤੇ ਆਪਣੇ ਆਪ ਹੀ ਉਹਦੇ ਕਮਰੇ 'ਚ ਉੱਥੇ ਹੀ ਉਹਨੂੰ ਬੰਦ ਕਰਕੇ ਅੱਗ ਲਾ ਕੇ ਸਾੜਤਾ। ਕਹਿੰਦੇ ਆਖੇ ਜੀ ਉਹ ਤਾਂ ਆਤਮ ਹੱਤਿਆ ਕਰ ਗਈ। ਦੇਖੋ, ਇਹ ਸੱਚਾਈ ਆ, ਇਹ ਉਹ ਸੱਚਾਈ ਆ ਜਿਹੜੀ ਉੜਦੀ ਉੜਦੀ ਬਾਹਰ ਰਹਿ ਜਾਂਦੀ ਆ, ਪਰ ਕਦੇ ਸਾਹਮਣੇ ਨਹੀਂ ਆਉਂਦੀ, ਉਵੇਂ ਨਹੀਂ ਆਉਂਦੀ ਜਿੱਕਣ ਆਉਣੀ ਚਾਹੀਦੀ ਆ, ਕਿਉਂਕਿ ਉੱਕਣ ਜੇ ਕੋਈ ਲਿਆਊਗਾ ਤਾਂ ਉਹ ਖਤਮ ਹੋ ਜਾਊਗਾ। ਇਹ ਹਕੀਕਤ ਆ, ਇਹ ਦੇਸ਼ ਦਾ ਆਪਣੇ ਦੀ ਅੱਜ ਹਕੀਕਤ ਆ। ਇਹ ਜਾਣੀ ਹੁਣ ਤਾਨਾਸ਼ਾਹੀ ਦੀਆਂ ਹੱਦਾਂ ਨੂੰ ਸਿਰ ਚੜ੍ਹ ਕੇ ਬੋਲ ਰਹੀ ਹੈ ਇਹਨਾਂ ਦੇ ਤਾਨਾਸ਼ਾਹੀ। ਹੁਣ ਕੌਣ ਬੰਦਾ ਉਹ ਜਿਹੜਾ ਸੱਚ ਬੋਲਦਾ ਇੱਥੇ? ਹੁਣ ਮੈਨੂੰ ਇਹ ਦੱਸੋ, ਕੋਈ ਬੰਦਾ ਹੈ ਜਿਹੜਾ ਸੱਚ ਬੋਲੇ? ਆਹੀ ਵੀਡੀਓ, ਆਹੀ ਜਿਹੜੀ ਬੰਦੇ ਨੇ ਗੱਲ ਕਹੀ ਆ, ਇਹ ਕਿਹੜੇ ਰਿਪੋਰਟਰ ਨੇ ਕਹੀ ਆ? ਕਿਸੇ ਨੇ ਟੀਵੀ ਸ਼ੋਅ 'ਚ ਆਇਆ ਕੋਈ? ਟੀਵੀ ਦੇ ਵਿੱਚ ਚੱਲ ਰਿਹਾ ਨਹੀਂ। ਟਵਿੱਟਰ, ਆਪਣੇ ਟਵਿੱਟਰ 'ਤੇ ਜਾਂ ਮਤਲਬ YouTube 'ਤੇ ਜ਼ਰੂਰ ਬੰਦਿਆਂ ਨੇ ਵੀਡੀਓ ਪਾਈ ਹੋਈ ਆ, ਉਹ ਵੀ ਇੱਕਾ ਦੁੱਕਾ ਤੋਂ ਵੱਧ ਨਹੀਂ। ਉਵੇਂ ਉਹਦੀ ਵੀਡੀਓ ਨੂੰ ਲਾਈਕ ਨਹੀਂ ਮਿਲਿਆ ਹੋਇਆ, ਉਵੇਂ ਉਹਦੀ ਵੀਡੀਓ ਨੂੰ ਕਮੈਂਟ ਨਹੀਂ ਆਏ ਹੋਏ। ਜੇ ਆਏ ਹੋਏ ਨੇ, ਵਿਰੋਧ 'ਚ ਹੀ ਆਏ ਹੋਣਗੇ, ਗਾਲਾਂ ਹੀ ਕੱਢੀਆਂ ਹੋਣਗੀਆਂ। ਹੁਣ ਦੂਜੀ ਗੱਲ, ਰਾਜਵੀਰ ਜਵੰਦਾ, ਇਹ RSS ਵਾਲੇ ਹੀ ਨੇ, ਜੋ ਉਹੀ ਨੇ ਸੰਘੀ ਸੁੰਘੀ ਨੇ ਜਿਹੜੇ ਆਰੀਆ ਲੋਕ ਜਾਣੀ ਜਿਨ੍ਹਾਂ ਦੀਆਂ 1000 ਸੰਸਥਾਵਾਂ ਬਣੀਆਂ ਹੋਈਆਂ ਨੇ। ਇਹ ਗਊ ਟੈਕਸ ਲੈਂਦੇ ਨੇ, ਗਊ ਰਕਸ਼ਾ ਟੈਕਸ, ਹੋਰ ਵੀ ਗਊ ਦੇ ਨਾਮ 'ਤੇ, ਜਾਣੀ ਗਾਂ ਦੇ ਨਾਮ 'ਤੇ ਕਈ ਟੈਕਸ ਲੈਂਦੇ ਨੇ। ਆਪਾਂ ਹਰ ਚੀਜ਼ ਜੋ ਵੀ ਖਾਂਦੇ ਪੀਂਦੇ ਹਾਂ, ਉਹ 'ਤੇ ਟੈਕਸ ਦਿੰਦੇ ਹਾਂ, ਗਊ ਟੈਕਸ ਉਹਦੇ ਵਿੱਚ ਹੁੰਦਾ ਹੀ ਹੁੰਦਾ।
ਹੁਣ ਕਿਸੇ ਨੇ ਇਹ ਗੱਲ ਨਹੀਂ ਕਹੀ ਹੈਗੀ, ਰਾਜਵੀਰ ਸਭ ਨੇ ਕਿਹਾ ਵੀ ਹਾਂ ਜੀ ਗਾਇਕ ਬਹੁਤ ਵਧੀਆ ਗਾਇਕ ਸੀ ਰਾਜਵੀਰ ਜਵੰਦਾ, ਉਹਦੀ ਡੈਥ ਹੋ ਗਈ, ਇਹ ਹੋ ਗਿਆ, ਫਲਾਨਾ ਹੋ ਗਿਆ। ਕਿਉਂ ਹੋਈ, ਕਿਸ ਕਰਕੇ ਹੋਈ, ਵਜ੍ਹਾ ਕਰਕੇ ਹੋਈ, ਇਹ ਵਜ੍ਹਾ ਕੋਈ ਨਹੀਂ ਬੋਲਦਾ ਪਿਆ। ਜੇ ਵਜ੍ਹਾ ਬੋਲ ਪਏ, ਉਹਨਾਂ ਨੂੰ ਪਤਾ ਵਾ ਵੀ ਉਹਨਾਂ ਦੀ ਛਿੱਤਰ ਪਰੇਡ ਸ਼ੁਰੂ ਹੋ ਜਾਣੀ ਜਦੀ। ਇੱਕ ਗਾਂ ਪਸ਼ੂ ਜਾਨਵਰ ਕਰਕੇ ਜਿਹਨੂੰ ਇਹ ਮਾਂ ਕਹਿੰਦੇ ਨੇ, ਪਰ ਜੇ ਉਹਨੂੰ ਗਾਂ ਨੂੰ ਮਾਂ ਕਹਿੰਦੇ ਨੇ, ਫਿਰ ਜਿਹੜਾ ਉਹ ਆ ਸਾਂਢ ਹੁੰਦਾ ਉਹਨੂੰ ਵੀ ਤਾਂ ਕੁਛ ਕਹਿਣਾ ਚਾਹੀਦਾ ਨਾ। ਉਹਨੂੰ ਮਤਲਬ ਨਕਾਰਤਾ, ਗਾਂ ਨੂੰ ਮਾਂ ਬਣਾ ਲਿਆ, ਉਹ ਵੀ ਆਪਣੇ ਫਾਇਦੇ ਲਈ। ਇਸ ਲਈ ਮਤਲਬ ਤੁਸੀਂ ਇਹ ਦੇਖੋ ਵੀ ਇਹ ਲੋਕ ਕਿੱਦਾਂ ਦੇ ਨੇ। ਦੂਜੀ ਗੱਲ, ਉਹਨੂੰ ਵਿਚਾਰੇ ਨੂੰ ਰਾਜਵੀਰ ਜਵੰਦੇ ਨੂੰ ਹੋਸਪਿਟਲ ਦੇ ਵਿੱਚ ਰੱਖ ਕੇ 2-3 ਦਿਨ ਉਹਨਾਂ ਨੇ ਵੈਸੇ ਹੀ ਬਣਾਏ ਨੇ, ਜਦੋਂ ਕਿ ਉਹ ਡੈੱਡ ਪਹਿਲਾਂ ਹੀ ਹੋ ਚੁੱਕਿਆ ਸੀਗਾ, ਇਹ ਤੈਅ ਸੀ। ਅਤੇ ਨਾਲ ਜਿਹੜਾ ਹੁਣ ਇੱਕ ਹੋਰ ਗਾਇਕ ਆ ਵਿਚਾਰਾ, ਉਹ ਇੱਕ ਕਹਿੰਦੇ ਸਿਰਫ ਆਪਣੇ ਡੌਲੇ ਦਾ ਕੁਛ ਨਾੜ ਨੂੜ ਦਾ ਨਸ ਨੁਸ ਬਾਰੇ ਚੈੱਕਅਪ ਕਰਾਉਣ ਆਇਆ ਸੀ, ਉਹਨੂੰ ਕੁਛ ਨਹੀਂ ਸੀ ਹੋਇਆ, ਉਹ ਚੰਗਾ ਭਲਾ ਹੋਸਪਿਟਲ ਦੇ ਵਿੱਚ ਖੁਦ ਆਇਆ ਵਾ ਅਤੇ ਉਹਦੀ ਉਹਨਾਂ ਨੇ ਡੈੱਡ ਬੋਡੀ ਦੇ ਦਿੱਤੀ। ਇਹ ਕੀ ਚੱਲ ਰਿਹਾ ਵਾ? ਕੋਈ ਪਤਾ ਇਹ ਜਾਣ ਬੁੱਝ ਕੇ ਮਾਰ ਰਹੇ ਨੇ ਪੰਜਾਬੀਆਂ ਨੂੰ, ਸਿੱਖਾਂ ਦੇ ਮੁੰਡਿਆਂ ਨੂੰ ਜਾਣ ਬੁੱਝ ਕੇ, ਕਿਉਂਕਿ ਇਹੀ ਤਾਂ ਉਹ ਨੇ ਜਿਹੜੇ ਰਸੂਖਦਾਰ ਬੰਦੇ ਨੇ ਜਿਨ੍ਹਾਂ ਨੇ ਗਾਹਾਂ ਗੱਲ ਤੋਰਨੀ ਆ ਪੰਜਾਬ ਦੇ ਵਿੱਚੋਂ। ਇੱਕ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਵਾ ਡਾਕਟਰਾਂ ਨੇ। ਕਿਸੇ ਨੇ ਇਹ ਗੱਲ ਵੀ ਨਹੀਂ ਕਹੀ ਵੀ ਹਾਂ ਭਾਈ ਡਾਕਟਰਾਂ ਨੇ ਇਹ ਕੰਮ ਕੀਤਾ। ਉਹ ਵੀ ਜਦੋਂ ਉਹਨਾਂ ਨੇ ਵੀ ਉਹਦੇ ਘਰਦਿਆਂ ਨੂੰ ਵੀ ਨਹੀਂ ਇਹ ਗੱਲ ਸਮਝ ਆਈ, ਕਿਸੇ ਨੇ ਵੀ ਨਹੀਂ ਉਹਨਾਂ ਨੂੰ ਸਮਝਾਈ ਵੀ ਹਾਂ ਬਈ ਬੰਦਾ ਤਾਂ ਆਪਣਾ ਚੰਗਾ ਭਲਾ ਗਿਆ ਸੀ, ਐਂ ਕਿਵੇਂ ਹੋ ਗਿਆ, ਨੀਲਾ ਕਿਵੇਂ ਹੋ ਗਿਆ ਇਹ, ਇਹਦੀ ਬੋਡੀ ਨੀਲੀ ਹੋ ਗਈ ਸੀ। ਬਹੁਤ ਇਹੋ ਜਿਹੀਆਂ ਗੱਲਾਂ ਨੇ ਯਾਰ, ਬਹੁਤ ਹੀ ਜਾਣੀ ਇਹ ਗੱਲਾਂ ਇੱਦਾਂ ਦੀਆਂ ਨੇ ਜਿਹੜੀਆਂ ਮਤਲਬ ਸਮਝ ਤੋਂ ਬਾਹਰ ਹੀ ਨੇ। ਬਾਕੀ ਚਲੋ ਆਪਣੀਆਂ ਇੰਨੀਆਂ ਕੁ ਬੇਨਤੀਆਂ ਸੀਗੀਆਂ। ਜੇ ਕਿਸੇ ਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰੇ। ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ, ਕਿਉਂਕਿ ਉਹਦੇ ਨਾਲ ਮੈਨੂੰ ਮੋਟੀਵੇਸ਼ਨ ਵੀ ਮਿਲਦਾ ਵਾ। ਬਾਕੀ ਸਿੱਖਾਂ ਨੂੰ ਸਿੱਖਾਂ ਦੇ ਨਾਲ ਖੜ੍ਹਨਾ ਜ਼ਰੂਰ ਚਾਹੀਦਾ, ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਸਿੱਖ ਹਰ ਕਿਸੇ ਦੀ ਮਦਦ ਹਰ ਜਗ੍ਹਾ 'ਤੇ ਆ ਕੇ ਕਰਦੇ ਨੇ, ਪਰ ਸਿੱਖਾਂ ਦੀ ਮਦਦ ਕੋਈ ਨਹੀਂ ਕਰਦਾ। ਧੰਨਵਾਦ ਜੀ।